ਕੁੰਵਰ ਵਿਜੇ ਪ੍ਰਤਾਪ ਨੂੰ ਵੀ ਕੁੰਵਰ ਵਿਜੇ ਪ੍ਰਤਾਪ ਉਹ ਹਮੇਸ਼ਾ ਸਰਕਾਰ ਦੀ ਗਲਤ ਨੀਤੀਆਂ ਤੇ ਬੋਲਦੇ ਸੀ ਉਹਨਾਂ ਨੂੰ ਵੀ ਪਾਰਟੀ ਤੋਂ ਪਰ ਕਿਹੜੇ ਪਾਸੇ ਜਾ ਰਹੀ ਹੈ ਪਾਰਟੀ ਦੇਖੋ ਮੈਂ ਫਿਰ ਕੁੰਵਰ ਵਿਜੇ ਮੈਂ ਆਪਣੀ ਪਾਰਟੀ ਬਾਰੇ ਦੱਸ ਸਕਦਾ ਮੈਂ ਦੂਸਰੇ ਵਿਅਕਤੀ ਸੁਪਾਲ ਖੇਰਾ ਮਿਲ ਕੇਗਾ ਨਾ ਉਸਪਾਲ ਜੀ ਦਾ ਆਪਣਾ ਨਿੱਜੀ ਦੌਰਾ ਹੋਏਗਾ ਮੈਂ ਕਿਸੇ ਨੂੰ ਇਹ ਨਹੀਂ ਕਹਿ ਰਿਹਾ ਕੋਈ ਜਾਇਜ਼ ਹੈ ਜਾਂ ਕੋਈ ਨਜਾਇਜ਼ ਹੈ ਕੁਬਰ ਵਿਜੇ ਪ੍ਰਤਾਪ ਜੀ ਨੇ ਆਪਣੀ ਮਰਜ਼ੀ ਨਾਲ ਆਮ ਆਦਮੀ ਪਾਰਟੀ ਚ ਜਾਂਦਾ ਫੈਸਲਾ ਲਿਆ ਹਾਲਾਂਕਿ ਕੁਬਰ ਵਿਜੇ ਪ੍ਰਤਾਪ ਸਿੰਘ ਉਦੋਂ ਕਾਂਗਰਸ ਚ ਵੀ ਆ ਸਕਦੇ ਸਨ ਇਹ ਆਪਣੇ ਨਿੱਜੀ ਫੈਸਲੇ ਹਨ ਕਈ ਵਾਰੀ ਨਿੱਜੀ ਫੈਸਲੇ ਜਿਹੜੇ ਗਲਤ ਹੋ ਜਾਂਦੇ ਹੈ ਕਈ ਵਾਰੀ ਨਿੱਜੀ ਫੈਸਲੇ ਲਈ ਸਹੀ ਹੋ ਜਾਂਦੇ ਹੈ ਬਟ ਮੈਂ ਇਹੀ ਕਹਿਣਾ ਚਾਹਾਂਗਾ ਰਾਜਨੀਤਿਕ ਲੋਕਾਂ ਨੂੰ ਕਿ ਜਿਹੜਾ ਵਿਅਕਤੀ ਸਮੇ ਤੇ ਸਥਾਨ ਤੇ ਕਿਹੜੇ ਸਮੇਂ ਕੀ ਗੱਲ ਕਰਨੀ ਤੇ ਕਿਹੜੇ ਸਥਾਨ ਤੇ ਕੀ ਗੱਲ ਕਰਨੀ ਕਿਹੜੀ ਸਮੇਂ ਕੀ ਹਿੱਟ ਕਰਨੇ ਅਗਰ ਇਹ ਸਮਝ ਜਾਏਗਾ ਉਹ ਚੰਗਾ ਰਾਜਨੀਤਾ اور ਇੱਕ ਪੋਲੀਟੀਸ਼ੀਨ ਹੋ ਸਕਦਾ ਹੈ ਬੀਟ ਐਨੀਬਡੀ ਸੋ ਪੁਰਾਣੇ ਜਮਾਨਿਆਂ ਦੇ ਵਿੱਚ ਜਿਹੜੇ ਲੀਡਰ ਸਨ ਢਾਗ ਲੀਡਰ ਸਨ ਜਿਨ੍ਹਾਂ ਨੇ ਕਈ ਕਈ ਸਾਲ ਇਸ ਪੰਜਾਬ ਚ ਆਪਣੀ ਪੈਂਠ ਬਣਾ ਕੇ ਰੱਖੀ ਉਸ ਸਮੇਂ ਸੀਮਾ ਦੇਖ ਕੇ ਆਪਣੇ ਮੂੰਹ ਦੇ ਵਿੱਚ ਗੱਲ ਕਰਦੇ ਸਨ ਅੱਜ ਕੱਲ ਤਾਂ ਫਿਰ ਸਾਰਾ ਕੁਝ ਠੀਕ ਹੀ ਲੇਕਿਨ ਪਾਰਟੀ ਦੇ ਵਿੱਚ ਜਿਹੜੀ ਕਿਹਾ ਜਾਂਦਾ ਜੇ ਦੋ 파ੜਾ ਪਾਰਟੀ ਅੱਜ ਵੀ ਕਿਹਾ ਜਾ ਰਿਹਾ ਹੈ ਪੰਜ ਪੰਜ ਮੁੱਖ ਮੰਤਰੀ ਕਹਿੰਦੇ ਤੁਹਾਡੇ ਚਿਹਰੇ ਜੀ ਇੱਥੇ ਕੰਫਰੈਂਸ ਅੱਜ ਕੈਂਸਲ ਹੋਈ ਆ ਕੁਝ ਇਹ ਪਾਰਟੀ ਦੇ ਵਿੱਚ ਜਿਹੜੀ ਫੁੱਟ ਦੀ ਗੱਲ ਹੈ ਇਹ ਤੁਸੀਂ ਕਹਿੰਦੇ ਹੋ মিডিਆ ਵਾਲੇ ਜਾਏ ਜਾਏ ਆਮ ਆਦਮੀ ਯਾਰ ਆਮ ਆਦਮੀ ਪਾਰਟੀ ਨੇ ਤਾਂ ਕਹਿ ਨਹੀਂ ਕਹਿ ਨੇ ਜੋ ਆਮ ਆਦਮੀ ਪਾਰਟੀ ਕੁਝ ਚੈਨਲਾਂ ਤੋਂ ਇਹ ਕਹਵਾਂਦੀ ਆ ਕਿ ਫੁੱਟ ਹੈ ਫੁੱਟ ਹੈ ਕਹੋ ਫੁੱਟ ਹੈ ਕਿਉਂਕਿ ਪੈਕੇਜ ਅੱਛੇ ਵੱਡੇ ਚੈਨਲਸ ਦੀ ਗੱਲ ਕਰ ਰਿਹਾ ਮੈਂ ਛੋਟੇ ਥੋੜੇ ਗੁੱਸੇ ਨਾ ਹੋਇਓ ਲੇਕਿਨ ਫੁੱਟ ਕਿੱਥੇ ਹੈ ਕਾਂਗਰਸ ਪਾਰਟੀ ਪੰਜਾਬ ਦੇ ਇਸ਼ੂਸ ਤੇ ਦਲਵੀ ਸਾਹਿਬ ਪੰਜਾਬ ਦੇ ਮੁੱਦੋਂ ਪਰ ਪੰਜਾਬ ਦੇ ਲੋਕਾਂ ਦੇ ਲਈ ਇਹ ਪੰਜਾਬੀ ਅਦਾਸੀ ਅਸੀਂ ਸਾਰੇ ਆਪਣੇ ਇੰਟਰਸਟ ਛੱਡ ਕੇ ਇਕੱਠੇ ਆਂ ਔਰ ਕਾਂਗਰਸ ਪਾਰਟੀ ਦਾ ਰਾਜ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਦਾ ਰਾਜ ਬਣ ਜਾ ਰਿਹਾ ਮਤ ਸਮਝੋ ਤੁਸੀਂ ਕੋਈ ਬਾਈ ਇਲੈਕਸ਼ਨ ਜਿੱਤ ਗਏ ਹੋ ਤੁਹਾਡਾ ਰਾਜ ਆ ਜਾਏਗਾ ਬਾਈ ਇਲੈਕਸ਼ਨ ਸਰਕਾਰਾਂ ਜਿੱਤੀ ਜਾਂਦੀਆਂ ਨੇ ਬਾਈ ਇਲੈਕਸ਼ਨ ਆ ਰਹੀ ਜੀ ਬਾਈ ਇਲੈਕਸ਼ਨ ਸਰਕਾਰਾਂ ਜਿੱਤੀ ਜਾਂਦੀਆਂ ਨੇ ਲੇਕਿਨ ਜਰਨਲ ਇਲੈਕਸ਼ਨ ਪਾਰਲੀਮੈਂਟ ਦੇ ਨੇ 7 ਸੀਟਾਂ ਜਿਤਾ ਕੇ ਇਹ ਗੱਲ ਦੱਸਦੀ ਸੀ ਕਿ ਕਾਂਗਰਸ ਪਾਰਟੀ 2027 ਦੇ ਵਿੱਚ ਬੱਡੇ ਮਜ਼ਬੂਤੀ ਦੇ ਨਾਲ ਪੰਜਾਬ 'ਚ ਸਰਕਾਰ ਬਣਾਈ। ਗੁਰਮਤਾਰਨ ਦੀ ਇਲੈਕਸ਼ਨ ਕਿਦਾਂ ਦੇਖ ਰਹੇ ਹੋ ਜੀ? ਇਸ ਤਰ੍ਹਾਂ ਤਾਂ ਚ ਚੱਲ ਰਿਹਾ ਹੈ।